ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਮਾਤਾ ਸ਼ੀਤਲਾ ਦਾ ਢਾਲਾ ਲੈ ਕੇ ਹਾਜ਼ਰ ਹੋਏ ਆ। ਮਾਤਾ ਸ਼ੀਤਲਾ ਦਾ ਦੋ ਲੱਡੂਆਂ ਦਾ ਢਾਲਾ, ਜਿਹੜਾ ਕਿ ਅੜੇ ਤੋਂ ਅੜੇ ਹੋਏ ਕੰਮ ਕਢਾਉਣ ਵਾਸਤੇ ਢਾਲਾ ਆ। ਕੋਈ ਵੀ ਮੁਸ਼ਕਲ ਕੰਮ ਹੋਵੇ, ਬਹੁਤ ਮੁਸ਼ਕਲ ਪੈ ਗਈ ਹੋਵੇ, ਭੀੜ ਪੈ ਗਈ ਹੋਵੇ ਤੁਹਾਡੇ ਤੇ, ਤਾਂ ਤੁਸੀਂ ਇਸ ਢਾਲੇ ਨੂੰ ਕਰ ਸਕਦੇ ਹੋ। ਮਾਤਾ ਸ਼ੀਤਲਾ ਦਾ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਹੈ ਦੋਸਤੋ। ਦੋ ਲੱਡੂਆਂ ਦਾ ਢਾਲਾ ਆ। ਦੋ ਲੱਡੂਆਂ ਦੇ ਨਾਲ ਮਾਤਾ ਸ਼ੀਤਲਾ ਨੂੰ ਖੁਸ਼ ਕਰਕੇ ਤੁਸੀਂ ਵੱਡੇ ਤੋਂ ਵੱਡੇ ਕੰਮ ਨੂੰ ਪੂਰਾ ਕਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਘੰਟੀ ਵਾਲੇ ਬੈਲ ਆਈਕਨ ਨੂੰ ਵੀ ਦਬਾ ਕੇ ਜਾਣ, ਤਾਂ ਕਿ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਜੀ ਮਾਤਾ ਸ਼ੀਤਲਾ ਦਾ ਜਿਹੜਾ ਕਿ ਦੋ ਲੱਡੂਆਂ ਦਾ ਢਾਲਾ ਆ, ਜਿਹੜਾ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਦੋਸਤੋ, ਮਾਤਾ ਸ਼ੀਤਲਾ ਦਾ ਇਹ ਢਾਲਾ ਬਹੁਤ ਵੱਡੇ ਤੋਂ ਵੱਡੇ ਕੰਮ ਨੂੰ ਪੂਰਾ ਕਰ ਦਿੰਦਾ ਆ। ਬਹੁਤ ਮੁਸ਼ਕਲ ਕੰਮ ਨੂੰ ਵੀ ਜਲਦੀ ਤੋਂ ਜਲਦੀ ਆਸਾਨ ਕਰ ਦਿੰਦਾ ਆ। ਜਿੰਨਾ ਵੀ ਮਰਜ਼ੀ ਕੋਈ ਕੰਮ ਕਿਉਂ ਨਾ ਅੜਿਆ ਹੋਵੇ, ਮਾਂ ਸ਼ੀਤਲਾ ਤੁਹਾਡੇ ਕੰਮ ਨੂੰ ਜ਼ਰੂਰ ਪੂਰਾ ਕਰੇਗੀ। ਤਾਂ ਦੋਸਤੋ, ਇਸ ਢਾਲੇ ਨੂੰ ਜਿਨ੍ਹਾਂ ਨੇ ਵੀ ਅੱਜ ਤੱਕ ਕੀਤਾ ਹੈ, ਜੋ ਵੀ ਇਸ ਢਾਲੇ ਨੂੰ ਪਹਿਲਾਂ ਜਿਨ੍ਹਾਂ ਨੇ ਬਣਾਇਆ ਤੇ ਉਹਨਾਂ ਨੂੰ ਬੈਨੀਫਿਟ ਮਿਲਿਆ ਹੈ ਤੇ ਉਹਨਾਂ ਦੇ ਕੰਮ ਹੋਏ ਆ। ਤੁਸੀਂ ਵੀ ਆਪਣਾ ਇਸ ਢਾਲੇ ਨੂੰ ਕਰਕੇ ਸਾਰੇ ਵਿਗੜੇ ਕੰਮ ਬਣਾ ਸਕਦੇ ਆ। ਤੇ ਹੁਣ ਤੁਸੀਂ ਸੁਣ ਲਓ ਢਾਲਾ ਤੁਸੀਂ ਕਿਸ ਤਰੀਕੇ ਨਾਲ ਕਿਹੜਾ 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 ਇਨਸਾਨ ਇਸ ਨੂੰ ਕਿਹੜੇ ਕਿਹੜੇ ਕੰਮਾਂ ਵਾਸਤੇ ਕਰ ਸਕਦਾ ਆ, ਕੋਈ ਵੀ ਮੁਸ਼ਕਿਲ ਕੰਮ ਹੋਵੇ ਉਹਨੂੰ ਕਿੱਦਾਂ ਪੂਰਾ ਕਰਨਾ ਹੈ। ਤਾਂ ਦੋਸਤੋ, ਹੁਣ ਤੁਸੀਂ ਕੋਈ ਵੀ ਮੁਸ਼ਕਿਲ ਕੰਮ ਦੇ ਵਿੱਚ ਜਿਸ ਤਰ੍ਹਾਂ ਕੋਈ ਅੜਿਆ ਕੰਮ ਕਢਾਉਣਾ ਹੋਵੇ ਆਪਾਂ, ਹੁਣ ਇਹ ਖਾਸ ਢਾਲਾ ਅੜੇ ਕੰਮ ਵਾਸਤੇ ਆ। ਕੋਈ ਵੀ ਵੱਡੇ ਤੋਂ ਵੱਡਾ ਕੰਮ ਅੜ ਗਿਆ ਹੋਵੇ ਤੁਹਾਡਾ, ਸਿਰਫ ਤੁਸੀਂ ਮਾਤਾ ਸ਼ੀਤਲਾ ਦੇ ਦੋ ਲੱਡੂ ਦੇਣੇ ਆ, ਤੁਹਾਡਾ ਕੰਮ ਪੂਰਾ ਹੋ ਜਾਣਾ ਆ। ਜਿੱਦਾਂ ਹੁਣ ਕੋਈ ਤੁਸੀਂ ਸੋਚ ਲਿਆ ਕਿ ਤੁਸੀਂ ਵਿਦੇਸ਼ ਯਾਤਰਾ ਕਰਨੀ ਹੋਵੇ, ਬਾਹਰ ਜਾਣਾ ਹੋਵੇ, ਤੁਹਾਡਾ ਕੰਮ ਰੁਕਿਆ ਪਿਆ ਹੋਵੇ, ਵਿਦੇਸ਼ ਜਾਣ ਤੋਂ ਤੁਸੀਂ ਬੈਠੇ ਹੋ, ਤੁਹਾਡਾ ਜਿਹੜਾ ਏਜੰਟ ਆ ਤੁਹਾਨੂੰ ਲਾਰੇ ਲਾਉਂਦਾ ਹੋਵੇ, ਕੋਈ ਕੰਮ ਪੂਰਾ ਨਾ ਕਰਦਾ ਹੋਵੇ, ਕੋਈ ਕੰਮ ਅੜ ਗਿਆ, ਉਹਦੇ ਵਿੱਚ ਮੁਸ਼ਕਲ ਪੈ ਗਈ, ਤੁਸੀਂ ਮਾਤਾ ਸ਼ੀਤਲਾ ਦੇ ਮੰਦਿਰ ਦੇ ਵਿੱਚ ਜਾਣਾ ਦੋਸਤੋ, ਦੋ ਲੱਡੂ ਲੈ ਕੇ ਜਾਣੇ ਆ। ਠੀਕ ਹੈ ਜੀ, ਦੋ ਲੱਡੂ ਜਿਹੜੇ ਆ ਤੁਸੀਂ ਆਪਣੇ ਸਿਰ ਦੇ ਉੱਤੋਂ ਚੁਹਾ ਲੈਣੇ ਆ, ਵਾਰ ਲੈਣੇ ਆ 7 ਵਾਰ। ਉਹਨਾਂ ਦੇ ਵਿੱਚ ਇੱਕ ਇੱਕ ਲੌਂਗ ਲਾ ਦੇਣਾ। ਠੀਕ ਹੈ, ਇੱਕ ਇੱਕ ਲੌਂਗ ਤੁਸੀਂ ਵਿੱਚ ਉੱਪਰ ਲੱਡੂਆਂ ਦੇ ਗੱਡ ਦੇਣਾ। ਮੋਤੀ ਚੂਰ ਦੇ ਲੱਡੂ ਲੈਣੇ ਆ, ਜਾਂ ਬੂੰਦੀ ਵਾਲੇ ਲੱਡੂ ਕੋਈ ਵੀ ਲੈ ਸਕਦੇ ਹੋ, ਬੇਸਣ ਦੇ ਲੱਡੂ ਵਿੱਚ ਨਹੀਂ ਚੱਲਣੇ, ਠੀਕ ਹੈ। ਤੁਸੀਂ ਜਦੋਂ ਜਾਣਾ ਆਪਣੇ ਸਿਰ ਤੋਂ ਘੁਮਾ ਕੇ ਲੈ ਕੇ ਜਾਣੇ ਆ। ਫਿਰ ਜਦੋਂ ਉੱਥੇ ਤੁਸੀਂ ਪਹੁੰਚ ਗਏ, ਮਾਤਾ ਸ਼ੀਤਲਾ ਦੇ ਥਾਨਾਂ ਦੇ ਵਿੱਚ ਤੁਸੀਂ ਜਾਣਾ ਹੈ, ਜਿੱਥੇ ਮਾਤਾ ਸ਼ੀਤਲਾ ਦੇ ਥਾਨ ਹੋਣ। ਜੇ ਤੁਹਾਡੇ ਲਾਗੇ ਛਾਗੇ ਮਾਤਾ ਸ਼ੀਤਲਾ ਦੇ ਥਾਨ ਨਹੀਂ ਹੈਵੇ, ਤੁਸੀਂ ਖੁੱਲ੍ਹੇ ਮੈਦਾਨ 'ਚ ਵੀ ਦੇ ਸਕਦੇ ਹੋ, ਖੁੱਲ੍ਹੇ ਮੈਦਾਨ ਦੇ ਵਿੱਚ ਵੀ ਕਰ ਸਕਦੇ ਹੋ। ਇਹ ਢਾਲਾ ਉੱਥੇ ਮੈਦਾਨ 'ਚ ਵੀ ਕੀਤਾ ਜਾ ਸਕਦਾ ਮਾਤਾ ਸ਼ੀਤਲਾ ਦਾ ਨਾਂ ਲੈ ਕੇ, ਠੀਕ ਹੈ। ਤੁਸੀਂ ਲੱਡੂ ਜਿਹੜੇ ਆ ਮਾਤਾ ਸ਼ੀਤਲਾ ਦੇ ਨਾਂ ਦੇ ਰੱਖ ਦੇਣੇ ਆ ਅਤੇ ਬੇਨਤੀ ਕਰ ਦੇਣੀ ਆ ਕਿ ਹੇ ਮਾਤਾ ਸ਼ੀਤਲਾ, ਮੇਰਾ ਆਹ ਕੰਮ, ਮੇਰੀ ਆਹ ਮੁਸ਼ਕਿਲ ਅੜ ਚੁੱਕੀ ਹੈ, ਇਸ ਕੰਮ ਨੂੰ ਪੂਰਾ ਕਰ ਦੇ ਮਾਂ, ਅਤੇ ਮੈਂ ਜਿਹੜਾ ਤੇਰਾ ਢਾਲਾ ਆ ਇਹ ਲਗਾਤਾਰ 5 ਵਾਰ ਜ਼ਰੂਰ ਕਰਾਂਗੀ ਜਾਂ ਕਰਾਂਗਾ। ਜੋ ਵੀ ਇਨਸਾਨ, ਚਾਹੇ ਕੋਈ ਧੀ ਭੈਣ ਆ, ਚਾਹੇ ਕੋਈ ਬਜ਼ੁਰਗ ਹੋਵੇ, ਚਾਹੇ ਕੋਈ ਬੱਚਾ ਜਾਂ ਜਵਾਨ, ਕੋਈ ਵੀ ਇਸ ਢਾਲੇ ਨੂੰ ਕਰ ਸਕਦਾ, ਕੋਈ ਇਹਦੇ ਵਿੱਚ ਮੁਸ਼ਕਿਲ ਕੰਮ ਨਹੀਂ। ਤੁਸੀਂ ਜਿਹੜੇ ਲੱਡੂ ਹੈ ਉੱਥੇ ਰੱਖ ਦੇਣੇ ਆ। ਤੁਸੀਂ ਲਗਾਤਾਰ ਕੀ ਕਰਨਾ, ਜਦੋਂ ਤੁਹਾਡਾ ਜਿੱਦਾਂ ਜਿੱਦਾਂ ਤੁਹਾਡਾ ਕੰਮ ਤੁਹਾਨੂੰ ਲੱਗੇ ਕਿ ਹਾਂ ਹੁਣ ਕੰਮ ਸਿਰੇ ਚੜ੍ਹਦਾ ਜਾ ਰਿਹਾ, ਉੱਦਾਂ ਉੱਦਾਂ ਤੁਸੀਂ ਆਪਣਾ ਜਿਹੜਾ ਇਹ ਢਾਲਾ ਕਰਦੇ ਜਾਣਾ। ਢਾਲਾ ਜਦੋਂ ਤੁਸੀਂ ਕਰਨਾ ਆ, ਜਦੋਂ ਇਹ ਸ਼ੁੱਕਰਵਾਰ ਵਾਲੇ ਦਿਨ ਕਰ ਲੈਣਾ। ਜੇ ਮੰਦਰ ਜਾਣਾ ਤਾਂ ਸ਼ਾਮ ਨੂੰ ਕਰ ਸਕਦੇ ਹੋ, ਸਵੇਰੇ ਵੀ ਕਰ ਸਕਦੇ ਹੋ। ਜੇ ਬਾਹਰ ਚੌਰਾਹੇ 'ਚ ਕਰਨਾ ਜਾਂ ਫਿਰ ਕਿਸੇ ਖੁੱਲਰ ਮੈਦਾਨ ਦੇ ਵਿੱਚ ਕਰਨਾ ਤਾਂ ਉੱਥੇ ਤੁਸੀਂ ਦੁਪਹਿਰ ਦੇ ਟਾਈਮ ਵੀ ਇਹ ਜਾ ਕੇ ਦੇ ਸਕਦੇ ਹੋ ਮਾਤਾ ਸ਼ੀਤਲਾ ਦੇ ਨਾਂ ਦੇ 2 ਲੱਡੂ। ਤਾਂ ਦੋਸਤੋ ਇਸ ਤਰੀਕੇ ਦੇ ਨਾਲ ਕਰਨਾ ਆ, ਸ਼ੁੱਕਰਵਾਰ ਵਾਲਾ ਦਿਨ ਹੋਣਾ ਚਾਹੀਦਾ ਆ ਜਦੋਂ ਤੁਸੀਂ ਕਰਨਾ ਆ, ਠੀਕ ਹੈ। ਬਾਕੀ ਇਹਦੇ ਵਿੱਚ ਜਿੱਦਾਂ ਕੋਈ ਹੋਰ ਕੋਈ ਕੰਮ ਅੜ ਗਿਆ, ਮੰਨ ਲਓ ਕੋਈ ਜ਼ਮੀਨ ਜਾਇਦਾਦ ਦਾ ਕੰਮ ਅੜ ਗਿਆ, ਤੁਹਾਡੀ ਜ਼ਮੀਨ ਦਾ ਕਿਸੇ ਪ੍ਰਾਪਰਟੀ ਦਾ ਕੋਈ ਮਸਲਾ ਆ, ਕਿਤੇ ਗੱਲਬਾਤ ਚੱਲਦੀ ਹੋਵੇ, ਗੱਲ ਰੁਕ ਗਈ ਹੋਵੇ, ਤਾਂ ਵੀ ਤੁਸੀਂ ਇਸ ਢਾਲੇ ਨੂੰ ਕਰਨਾ। 2 ਲੱਡੂ ਲੈਣੇ ਆ, 2 ਲੱਡੂ ਉਸ ਜ਼ਮੀਨ ਜਿਹੜਾ ਤੁਹਾਡਾ ਜ਼ਮੀਨ, ਜਿਸ ਜ਼ਮੀਨ ਦਾ ਤੁਸੀਂ ਸੌਦਾ ਕਰਨਾ ਆ, ਉਸ ਜ਼ਮੀਨ ਦੇ ਉੱਤੇ ਪਹਿਲਾਂ ਤਾਂ ਲੱਡੂ ਰੱਖਣੇ ਆ। ਉਸ ਜ਼ਮੀਨ ਦੇ ਉੱਤੇ ਲੱਡੂ ਰੱਖ ਕੇ ਉਸ ਜ਼ਮੀਨ ਦੀ ਥੋੜ੍ਹੀ ਜਿਹੀ ਮਿੱਟੀ ਲੱਡੂਆਂ ਦੇ ਉੱਤੇ ਪਾ ਲੈਣੀ ਆ। ਉਸ ਤੋਂ ਬਾਅਦ ਲੌਂਗ ਲਗਾ ਦੇਣੇ ਆ ਇੱਕ ਇੱਕ, ਠੀਕ ਹੈ। ਫਿਰ ਉਸੀ ਚਾਰ ਆਪਣੇ ਤੁਸੀਂ ਜਿਸ ਘਰ ਦੀ ਜ਼ਮੀਨ ਦੇ ਵਿੱਚ ਜਿਹੜਾ ਸੌਦਾ ਤੁਹਾਡਾ ਹੋਣਾ ਹੋਵੇ, ਉਸ ਘਰ ਦੇ ਵਿੱਚੋਂ ਉਸ ਇੱਕ ਕਮਰੇ ਦੇ ਵਿੱਚੋਂ ਚੁਹਾ ਲੈਣੇ ਆ ਲੱਡੂ 7 ਵਾਰ। ਪੁੱਠੇ ਲੱਡੂ ਚੁਹਾ ਕੇ ਸਾਰੇ ਦੇ ਕਮਰਿਆਂ ਦੇ ਵਿੱਚੋਂ, ਸਾਰੇ ਖੂੰਜਿਆਂ ਦੇ ਵਿੱਚੋਂ ਲੱਡੂ ਚੁਹਾ ਕੇ ਮਾਤਾ ਸ਼ੀਤਲਾ ਦੇ ਦਰਬਾਰ ਦੇ ਵਿੱਚ, ਮੰਦਿਰ ਦੇ ਵਿੱਚ ਰੱਖੇ ਜਾਣੇ ਆ। ਉਹ ਜਿੱਦਾਂ ਤੁਹਾਨੂੰ ਪਿੱਛੇ ਦੱਸਿਆ ਕਿ ਜੇ ਤੁਹਾਡੇ ਤੇ ਲਾਗੇ ਸ਼ੀਤਲਾ ਮਾਤਾ ਦਾ ਮੰਦਿਰ ਨਹੀਂ ਹੈਗਾ ਤਾਂ ਤੁਸੀਂ ਖੁੱਲ੍ਹੇ ਮੈਦਾਨ ਜਾਂ ਚੌਰਾਹੇ 'ਤੇ ਵੀ ਕਰ ਸਕਦੇ ਹੋ। ਮਾਤਾ ਸ਼ੀਤਲਾ ਦਾ ਨਾਂ ਲੈਣਾ ਆ, ਸ਼ੀਤਲਾ ਨੇ ਹੀ ਕੰਮ ਕਰਨੇ ਆ। ਇਹ ਸੀਗਾ ਪ੍ਰਾਪਰਟੀ ਦਾ। ਜੇ ਕੋਈ ਹੋਰ ਮਸਲਾ, ਕੋਈ ਤੁਹਾਡਾ ਕੋਈ ਕੋਰਟ ਕਚਹਿਰੀ ਦਾ ਕੇਸ ਚੱਲਦਾ, ਕੋਰਟ ਕਚਹਿਰੀ ਦੇ ਕੇਸ 'ਤੇ ਤਰੀਕ ਪੈ ਗਈ ਹੋਵੇ, ਤਰੀਕਾਂ ਦੇ ਵਿੱਚ ਜਾਣਾ ਤੁਸੀਂ, ਤਰੀਕ ਦੇ ਵਿੱਚ ਤੁਹਾਡਾ ਮੰਨ ਲਓ ਤੁਹਾਡਾ ਫੈਸਲਾ ਨਾ ਹੁੰਦਾ ਹੋਵੇ, ਤਾਂ ਤੁਸੀਂ ਸਵੇਰ ਦੇ ਟਾਈਮ ਜਦੋਂ ਤੁਹਾਡੀ ਜਿਸ ਦਿਨ ਤਰੀਕ ਹੋਣੀ ਹੋਵੇ, ਉਸ ਤੋਂ ਪਹਿਲਾਂ ਤਾਂ ਤੁਸੀਂ ਇਹ ਸ਼ੁੱਕਰਵਾਰ ਵਾਲੇ ਦਿਨ ਕਰਨਾ ਹੀ ਕਰਨਾ। ਜਿਸ ਦਿਨ ਤੁਹਾਡੀ ਤਰੀਕ ਹੋਵੇ ਉਸੇ ਦਿਨ ਵੀ ਤੁਸੀਂ ਦੋ ਲੱਡੂ ਮਾਤਾ ਸ਼ੀਤਲਾ ਦੇ ਨਾਂ ਦੇ ਲੈ ਕੇ ਚਾਰ ਆਪਣੇ ਦੋ ਲੌਂਗ ਲਾ ਕੇ ਆਪਣੇ ਸਿਰ ਤੋਂ ਦੀ 7 ਵਾਰ ਵਾਰ ਕੇ ਕਿਸੇ ਵੀ ਮੈਦਾਨ ਦੇ ਵਿੱਚ ਰੱਖ ਦਿਓ ਜਾਂ ਮੰਦਰ ਦੇ ਵਿੱਚ ਰੱਖ ਦੇਣਾ। ਤੁਹਾਡੀ ਜਿਹੜੀ ਤਰੀਕ ਹੈ ਉਹ ਤੁਹਾਡੇ ਹੱਕ 'ਚ, ਤੁਹਾਡਾ ਕੇਸ ਵੀ ਤੁਹਾਡੇ ਹੱਕ 'ਚ ਹੋ ਜਾਏਗਾ, ਤੁਹਾਡਾ ਫੈਸਲਾ, ਤੁਹਾਡਾ ਕੰਮ ਜਿਹੜਾ ਹੈ ਬਹੁਤ ਛੇਤੀ ਆਸਾਨ ਤਰੀਕੇ ਨਾਲ ਬਣ ਜਾਏਗਾ। ਇਹ ਸੀਗਾ ਕੋਰਟ ਕਚਹਿਰੀ ਦੇ ਮਾਮਲੇ 'ਚ ਮਾਤਾ ਸ਼ੀਤਲਾ ਕਿਸ ਤਰ੍ਹਾਂ ਰਾਹਤ ਦਿੰਦੀ ਹੈ ਦੋ ਲੱਡੂਆਂ ਦੇ ਢਾਲੇ ਨਾਲ। ਤਾਂ ਦੋਸਤੋ, ਅੱਗੇ ਵੀ ਤੁਸੀਂ ਕੋਈ ਹੋਰ ਕੰਮ ਅੜ ਗਿਆ ਹੋਵੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਕੋਈ ਬਿਮਾਰ ਹੋਵੇ ਬੰਦਾ, ਮੰਨ ਲਓ ਕੋਈ ਬਿਮਾਰੀ ਜਿਹਨੂੰ ਕੋਈ ਪਤਾ ਨਾ ਲੱਗਦਾ ਹੋਵੇ ਰੋਗ ਦਾ, ਦਵਾਈਆਂ ਦੇ ਉੱਤੇ ਖਰਚਾ ਹੁੰਦਾ ਹੋਵੇ, ਪੈਸੇ ਲੱਗੀ ਜਾਣ, ਠੀਕ ਹੈ, ਤੁਸੀਂ ਕੀ ਕਰਨਾ, ਜਿਹਦਾ ਇਨਸਾਨ ਜਿਹਦੇ ਤੋਂ ਇਹ ਢਾਲਾ ਤੁਸੀਂ ਕਰਨਾ, ਜਿਹਦਾ ਬਿਮਾਰ ਬੰਦਾ ਉਹਦੇ ਸਿਰ ਤੋਂ ਦੀ ਦੋ ਲੱਡੂ ਤੁਸੀਂ ਲੈਣੇ ਆ। ਪਹਿਲਾਂ ਸਿਰ ਤੋਂ ਲੈ ਕੇ ਪੈਰਾਂ ਤੱਕ 7 ਵਾਰ ਘੁਮਾਉਣੇ ਆ, ਫਿਰ ਸਿਰ ਤੋਂ ਪੁੱਠੇ 7 ਵਾਰ ਘੁਮਾ ਲੈਣੇ ਆ, ਉਹਨਾਂ ਦੇ ਵਿੱਚ ਦੋ ਲੌਂਗ ਤੁਸੀਂ ਲਗਾ ਦੇਣੇ ਆ। ਦੋ ਲੌਂਗ ਤੁਸੀਂ ਲਗਾਉਣ ਤੋਂ ਬਾਅਦ ਜਿਹੜੇ ਦੋ ਲੱਡੂ ਆ ਉਹ ਮਾਤਾ ਸ਼ੀਤਲਾ ਦੇ ਥਾਨਾਂ ਉੱਤੇ ਚੜ੍ਹਾ ਦੇਣੇ ਆ, ਠੀਕ ਹੈ। ਮਾਤਾ ਸ਼ੀਤਲਾ ਦੇ ਥਾਨਾਂ 'ਤੇ ਚੜ੍ਹਾ ਦੇਣੇ ਆ ਅਤੇ ਤੁਸੀਂ ਕੀ ਕਰਨਾ, ਉੱਥੇ ਥੋੜ੍ਹੀ ਜਿਹੀ ਕੱਚੀ ਲੱਸੀ ਲੈ ਕੇ ਜਾਣੀ ਹੈ। ਕੱਚੀ ਲੱਸੀ ਲੈ ਕੇ ਮਾਤਾ ਸ਼ੀਤਲਾ ਦੀ ਤੇ ਦਰਬਾਰ 'ਤੇ ਚੜ੍ਹਾ ਕੇ ਉਹ ਜਿਹੜੀ ਬਾਕੀ ਦੀ ਕੱਚੀ ਲੱਸੀ ਬਚੀ ਹੋਏਗੀ ਉਹ ਤੁਸੀਂ ਆਪਣੇ ਰੋਗੀ ਨੂੰ ਪਿਲਾ ਦੇਣੀ ਆ, ਰੋਗੀ ਨੂੰ ਨਹਿਲਾ ਦੇਣਾ, ਤੁਹਾਡਾ ਦੇਖਿਓ ਕੰਮ ਬਣ ਜਾਣਾ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।